ਇਹ ਤਸਵੀਰਾਂ ਜ਼ਿਲ੍ਹਾ ਬਠਿੰਡਾ ਦੇ ਹਾਰਟ ਹਸਪਤਾਲ ਦੀਆਂ ਨੇ ਜਿੱਥੇ ਸਿੱਧੂ ਮੂਸੇਵਾਲਾ ਦੀ ਮਾਤਾ ਚਰਨਕੌਰ ਹੋਰੀ ਦਾਖਲ ਨੇ ਜਿਨ੍ਹਾਂ ਦੀ ਸਾਰ ਲੈਣ ਲਈ ਕਈ ਫਿਲਮੀ ਸtare ਪਹੁੰਚੇ ਨੇ ਜਿਨ੍ਹਾਂ ਵਿੱਚੋਂ ਹੌਬੀ ਢਾਲੀਵਾਲ ਅਤੇ ਉੱਥੇ ਹੀ ਕਈ ਸਿਆਸੀ ਹਸਤੀਆਂ ਨੇ ਵੀ ਹਸਪਤਾਲ ਦੇ ਵਿੱਚ ਦਸਤਕ ਦਿੱਤੀ ਹੈ ਪਰ ਇਸ ਤੋਂ ਪਹਿਲਾਂ ਹੀ ਪਿੰਡ ਮੂਸੇਵਾਲਾ ਦੇ ਵਸਨੀਕਾਂ ਦੇ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋਣ ਤੋਂ ਪਹਿਲਾਂ ਆਉਣ ਵਾਲੇ ਮਹਿਮਾਨਾਂ ਦੇ ਲੱਡੂਆਂ ਦੇ ਨਾਲ ਮੂੰਹ ਮਿੱਠੇ ਕਰਵਾਏ ਜਾ ਰਹੇ ਨੇ ਖੁਸ਼ੀ ਆ ਤਸੱਲੀ ਆ ਮੈਂ ਤਾਂ ਇੰਨੀ ਗੱਲ ਕਹੂੰਗਾ ਕਿ ਕਿਸੇ ਮਹਾਪੁਰਸ਼ ਤੋਂ ਮੈਂ ਨਿੱਕੇ ਹੁੰਦੇ ਨੇ ਸੁਣਿਆ ਸੀ ਕਿ ਜਦੋਂ ਸਾਰੇ ਇਕੱਠ ਕਰਕੇ ਅਰਦਾਸ ਕਰਦੇ ਨੇ ਤਾਂ ਰੱਬ ਨੂੰ ਵੀ ਕਿਤੇ ਨਾ ਕਿਤੇ ਥੱਲੇ ਉਤਰਨਾ ਪੈਂਦਾ ਸੁਣਨੀ ਪੈਂਦੀ ਆ ਸੋ ਸਰਬੱਤ ਦੀ ਅਰਦਾਸ ਮਨਜ਼ੂਰ ਹੋਈ ਆ ਮੇਰੇ ਆਪ ਦੇ ਪਰਿਵਾਰ ਦੇ ਘਰ 'ਚ ਦੁਬਾਰਾ ਖੁਸ਼ੀਆਂ ਆਈਆਂ ਨੇ ਬਹੁਤ ਵੱਡਾ ਘਟਾ ਸ਼ੁਭਦੀਪਤਾ ਸੇ ਤੁਮ ਉਸਿਆਲੇ ਦਾ ਉਹ ਤਾਂ ਨਹੀਂ ਪੂਰਾ ਹੋ ਸਕਦਾ ਪਰ ਇੱਕ ਨਵੇਂ ਜਨਮ ਚ ਨਵੇਂ ਰੂਪ ਚ ਫੇਰ ਸ਼ੁਭਦੀਪ ਆਇਆ ਬਹੁਤ ਖੁਸ਼ੀ ਹੈ ਸ਼ੁਕਰਾਨਾ ਉਸ ਦਾਤੇ ਦਾ ਮੇਰੇ ਪਰਿਵਾਰ ਦੀ ਜੜ ਲੱਗੀ ਹੈ ਤੇ ਅਰਦਾਸ ਉਸ ਦਾਤੇ ਦੇ ਚਰਨਾਂ ਚ ਕੇ ਇਹ ਜੜ ਨਰੋਗ ਨਰੋਲ ਸਾਫ ਤੇ ਡੂੰਗੀ ਲੱਗੇ ਤੇ ਸਦੀਵੀ ਲੱਗੇ ਲੱਗਦਾ ਲੰਬੇ ਸਮੇਂ ਦੇ ਬਾਅਦ ਪਰਿਵਾਰ ਚ ਦੁਬਾਰਾ ਤੋਂ ਖੁਸ਼ੀ ਆਈ ਨਹੀਂ ਹੁੰਦੀ ਬਹੁਤ ਵੱਡੀ ਖੁਸ਼ੀ ਆ ਭਾਜੀ ਬਹੁਤ ਵੱਡਾ ਘਟ ਹੈ ਦੇਖੋ ਇੱਕ ਲਟੈਂਡ ਵਰਗੇ ਪੁੱਤ ਦਾ ਤੁਰ ਜਾਣਾ ਭਾਵੇਂ ਹਾਲਾਤ ਕੋਈ ਵੀ ਰਹੇ ਹੋਣ ਪਰ ਤੁਰ ਜਾਣਾ ਤੁਰ ਗਿਆ ਸੀ ਔਰ ਇਸ ਉਮਰ ਚ ਆ ਕੇ ਫੇਰ ਮਾਪੇ ਬਣਨਾ ਇੱਕ ਵੱਡੀ ਖੁਸ਼ੀ ਇੱਕ ਵੱਡੇ ਪੁੱਤ ਨੂੰ ਖੋ ਕੇ ਗਵਾ ਕੇ ਦੁਬਾਰਾ ਮਾਪੇ ਬਣਨਾ ਔਰ ਇਸ ਉਮਰ ਚ ਬਣਨਾ ਤੇ ਸਭ ਦਾ ਸ਼ੁਕਰਾਨਾ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ ਜਿਨ੍ਹਾਂ ਨੇ ਪਰਿਵਾਰ ਦਾ ਸਾਥ ਦਿੱਤਾ ਔਰ ਇਸ ਹਸਪੀਟਲ ਦੇ ਡਾਕਟਰ ਸਾਹਿਬਾਨ ਦਾ ਸਭ ਉੱਚੀ ਟੀਮ ਦਾ ਔਰ ਸਪੈਸ਼ਲੀ ਮੀਡੀਆ ਦਾ ਸਾਰੇ ਪੰਜਾਬੀ মিডিਆ ਦਾ ਜਿਨ੍ਹਾਂ ਨੇ ਟਾਈਮ ਟੂ ਟਾਈਮ ਸਿੱਧੂ ਮੂਸੇ ਵਾਲੇ ਦੇ ਪਰਿਵਾਰ ਦਾ ਬਹੁਤ ਜ਼ਿਆਦਾ ਸਾਥ ਤਾਂ ਤੁਸੀਂ ਜਿਉਣ ਜੋਗੇ ਜਿਉਂਦੇ ਰਹੋ ਉਸਮਾਨ ਨੂੰ ਕੀ ਕਹੋਗੇ ਜਿਸ ਨੇ ਇੰਨੇ ਦਰਦ ਚੱਲੇ ਇੰਨੀ ਆਪੀੜਾਂ ਦੇ ਇੱਕ ਪਾਸੇ بیٹے ਦਾ ਦਰ ਦੂਸਰੇ ਪਾਸੇ ਜਿਸ ਕੰਡੀਸ਼ਨੇ ਗੁਜ਼ਰ ਰਹੀ ਸੀ ਨਾ ਸ਼ਬਦਾਂ ਕੋਈ ਕਹਿ ਨਹੀਂ ਸਕਦਾ ਕਿਉਂਕਿ ਲੱਸ ਨਹੀਂ ਹੈ ਮਾਂ ਮਾਂ ਹੁੰਦੀ ਹੈ ਮਾਂ ਦਾ ਇੱਕ ਜਵਾਨ ਪੁੱਤ ਜਿਹਨੂੰ ਦੇਖ-ਦੇਖ ਕੇ ਜਿਉਂਦੀ ਹੋਵੇ ਜਿਹੜਾ ਪੰਜਾਬੀ ਆਪ ਦੇ ਕਿਤੇ ਚ ਸਿਖਰਾਂ ਤੇ ਹੋਵੇ ਮਾਂ ਦਾ लाਡਲਾ ਹੋਵੇ ਅੱਖਾਂ ਸਾਹਮਣੇ ਤੁਰਿਆ ਤੇ 2 ਮਿੰਟ ਬਾਅਦ ਫਿਰ ਸਦੀਵੀ ਤੁਰ ਗਿਆ ਉਸ ਮਾਂ ਨੇ ਦੁਬਾਰਾ ਚਾਂਸ ਲਿਆ ਮਾਂ ਮਨੰਦਾ ਔਰ ਇਸ ਉਮਰ ਦੇ ਵਿੱਚ ਕਿ ਦੁਆਵਾਂ ਸੀ ਖੁਸ਼ੀ ਆ ਪਰ ਮੈਂ ਮਿਲ ਕੇ ਆਇਆ ਦੇਖਣ ਸਾਹ ਰੋਂਦੀ ਰਹੀ ਮਿਲਿਆ ਵੀ ਬੈਠਿਆ ਵੀ 2 ਮਿੰਟ ਗੱਲਾਂ ਵੀ ਕੀਤੀਆਂ ਪਰ ਗੱਲ ਹੋਈ ਨਹੀਂ ਹੁਣ ਉਹ ਖੁਸ਼ੀ ਦੇ ਹੰਝੂ ਨੇ ਜਾਂ ਗਮ ਦੇ ਹੰਝੂ ਨੇ ਇਹ ਨਹੀਂ ਪਤਾ ਪਰ ਮਾਂ ਮਾਂ ਹੁੰਦੀ ਹੈ ਭਲਜੀ ਮਾਂ ਦਾ ਬਹੁਤ ਵੱਡਾ ਜਿਗਰਾ ਸਾਡੀ ਭੈਣ ਚਰਨਕੌਰ ਨੂੰ ਰੱਬ ਹਿੰਮਤ ਹੌਸਲਾ ਬਖਸ਼ੇ ਉਹਦੇ ਗਏ ਦਾ ਵੀ ਇਹਦੇ ਆਏ ਦਾ ਵੀ ਹਫਤਾ ਤਾਂ ਜ਼ਰੂਰ ਰਹੇਗਾ ਪਰਿਵਾਰ ਪਰਿਵਾਰ ਨੇ ਫੈਸਲਾ ਕੀਤਾ ਮੈਂ ਹੁਣੇ ਬਾਈ ਬਲਕੌਰ ਸਿੰਘ ਹੁਣਾ ਕੋਲ ਉੱਠ ਕੇ ਆ ਤੇ ਉਹ ਕਹਿੰਦੇ ਹਫਤਾ ਤਾਂ ਅਸੀਂ ਪੂਰਾ ਲਾਵਾਂਗੇ ਜ਼ਰੂਰ ਮੈਂ ਬਿਲਕੁਲ ਲਾਉਣਾ ਚਾਹੀਦਾ ਤੇ ਜਦੋਂ ਤੱਕ ਡਾਕਟਰਸ ਵੱਲੋਂ ਬੱਚੇ ਦੀ ਤੰਦਰੁਸਤੀ ਦੀ ਪੂਰੀ ਤਰ੍ਹਾਂ ਪੁਸ਼ਟੀ ਨਹੀਂ ਹੋ ਜਾਂਦੀ ਕਿ ਹਾਂ ਹੁਣ ਉਹ ਜਾ ਸਕਦਾ ਕਿਉਂਕਿ ਲੋਕਾਂ ਦਾ ਪਿਆਰ ਹੈ ਮੂਸੇ ਵਾਲੇ ਦੀ ਹਵੇਲੀ 'ਚ ਲੋਕ ਆਪੋ ਵਹੀਰਾ ਘੱਟ ਕੇ ਆ ਰਹੇ ਨੇ ਆਪ ਹੁਦਰੇ ਉੱਥੇ ਭੰਗੜਾ ਪਾਉਂਦੇ ਨੇ ਨੱਚਦੇ ਗਾਉਂਦੇ ਨੇ ਮੱਥਾ ਟੇਕਦੇ ਨੇ ਚਲੇ ਜਾਂਦੇ ਨੇ ਤੋਂ ਉਹ ਰੌਣਕ ਮੇਲੇ ਨੂੰ ਇਗਨੋਰ ਵੀ ਨਹੀਂ ਕਰ ਸਕਦੇ ਜੇ ਹੁਣ ਚਲੇ ਜਾਣਗੇ ਜਾ ਕੇ ਫਿਰ ਉਹ ਸਫੋਕੇਸ਼ਨ ਉਹ ਬੱਚੇ ਨੂੰ ਖੇਚਣਾ ਚੁੰਮਣਾ ਚੱਕਣਾ ਹਰ ਇੱਕ ਦੀ ਦਿਲੀ ਤਮੰਨਾ ਕੇ ਸੀ ਉਹਨੂੰ ਮਿਲੀਏ ਗੋਦੀ ਚੱਕੀਏ ਉਹਨੂੰ ਦੇਖੀਏ ਉਹਦੇ ਨਾਲ ਫੋਟਾ ਖਿਚਾਈਏ ਭੈਣ ਚਾਰਲਕੌਰ ਹੋਂ ਨਾਲ ਬਾਈ ਜੀ ਨਾਲ ਬਲਕੌਰ ਸਿੰਘ ਹੋਂ ਨਾਲ ਵੀ ਪਰਿਵਾਰ ਨਾਲ ਫੋਟਾ ਹੋਣ ਸਾਡੀਆਂ ਇਹ ਚਾਹ ਆ ਉਹਨਾਂ ਦਾ ਕਿਉਂਕਿ ਉਹਨਾਂ ਦੀਆਂ ਵੀ ਦੁਆਵਾਂ ਨੇ ਨਾਲ ਸੋ ਹਫਤਾਕ ਤੱਕ ਤਾਂ ਰਹਿਣਾ ਵੀ ਚਾਹੀਦਾ ਮੈਂ ਤਾਂ ਖੁਦ ਕਹੂੰਗਾ ਚਾਹੇ ਹਫਤੇ ਦੀ ਬਜਾਇ 10 ਦਿਨ ਰਹਿਣ ਬਹੁਤ ਸਾਰੇ ਲੋਕ ਇਹ ਵੀ ਸੋਸ਼ਲ ਮੀਡੀਆ ਇਹ ਹੀ ਕਮੈਂਟ ਕਰਦੇ ਜਿਹੜੇ ਨਹੀਂ ਕਰਨੇ ਚਾਹੀਦੇ ਇਸ ਟਾਈਮ ਦੀ ਇਹ ਹੁਣ ਇਹਨਾਂ ਬਾਰੇ ਮੈਂ ਮੇਰਾ ਖਿਆਲ ਨਾਲ ਨਾ ਹੀ ਬੋਲਾਂ ਤਾਂ ਕਿੱਥੋਂ ਕਿੱਥੇ ਕੀ ਪਰਿਵਾਰ ਨਾਲ ਬੀਤੇ ਆ ਕੀ ਪਰਿਵਾਰ ਨੇ ਕੀਤਾ ਕਿਵੇਂ ਹਿੰਮਤ ਜਟਾਈ ਕੀ ਹੋਇਆ ਕਿਵੇਂ ਕੀਤਾ ਔਰ ਫਿਰ ਤੁਸੀਂ ਕਮੈਂਟ ਕਰ ਰਹੇ ਹੋ ਯਾਰ ਉਹਨਾਂ ਦੇ ਖਿਲਾਫ ਬਸ ਇਹੀ ਆ ਵੀ ਰੱਬ ਤੁਹਾਨੂੰ ਸਾਰਿਆਂ ਨੂੰ ਸਮਤ ਬਖਸ਼ੇ ਅਕਲਾਂ ਬਖਸ਼ੇ ਤੇ ਤੁਸੀਂ ਪੰਜਾਬੀ ਹੋਣ ਤੇ ਮਾਣ ਕਰੋ ਇੱਕ ਵਾਰੀ ਤੁਹਾਨੂੰ ਰੱਬ ਦਾਤ ਬਖਸ਼ੇ ਅਕਲ ਦੀ ਦਾਤ ਬਖਸ਼ੇ ਤੇ ਤੁਸੀਂ ਸੋਹਣੇ ਪੰਜਾਬੀ ਬਣੋ ਔਰ ਇਹੋ ਜੇ ਬੇਹੁਦਾ ਕਮੈਂਟਸ ਨਾ ਹੀ ਕਰੋ ਤਾਂ ਚੰਗੀ ਗੱਲ ਹੈ ਠੀਕ ਹੈ। ਓਕੇ। ਥੈਂਕ ਯੂ ਸਰ। ਇਹ ਸਮੋਕਿੰਗ ਹੌਬੀ ਢਾਲੀਵਾਲ ਹੋਰਾਂ ਨੇ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦਿਆਂ ਹੋਇਆ ਇਹ ਹੀ ਬੇਨਤੀ ਕੀਤੀ ਹੈ ਕਿ ਵਾਹਿਗੁਰੂ ਸਿੱਧੂ ਦੇ ਛੋਟੇ ਭਰਾ ਦੀਆਂ ਜੜਾਂ ਮਜ਼ਬੂਤ ਕਰੇ ਅਤੇ ਉਸ ਨੂੰ ਕਦੇ ਵੀ ਕਿਸੇ ਪ੍ਰਕਾਰ ਦੀ ਤੱਤੀ ਹਵਾ ਨਾ ਲੱਗੇ ਤੇ ਪਰਿਵਾਰ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ। ਹਕੀਕੀ ਟੀਵੀ ਪੰਜਾਬੀ ਲਈ ਬਠਿੰਡਾ ਤੋਂ ਗੋਬਿੰਦ ਸੈਣ ਦੀ ਰਿਪੋਰਟ।